ਮਹਾਰਾਜ ਜੀ ਦੇ ਸਨਮਾਨ ਸ਼੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਜੋ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਅੱਜ ਗੁਰੂ ਰਵਿਦਾਸ ਮਹੱਲਾ ਫਿਲੌਰ ਦੇ ਵਿੱਚ ਅੰਤਮ ਪੜਾਅ ਯਾਤਰਾ ਦਾ ਹੋਏਗਾ। ਜਗ੍ਹਾ ਜਗ੍ਹਾ ਤੇ ਸੰਤਾਂ ਨੇ, ਸੰਗਤਾਂ ਨੇ ਗੁਰੂ ਰਵਿਦਾਸ ਸਨਮਾਨ ਯਾਤਰਾ ਦਾ ਸਵਾਗਤ ਕੀਤਾ। ਬਹੁਤ ਵੱਡੀ ਸੰਖਿਆ 'ਚ ਸੰਗਤਾਂ ਸ਼ਾਮਲ ਹੋਈਆਂ ਔਰ ਸੰਤਾਂ ਨੇ ਸੰਗਤਾਂ ਨੂੰ ਅਸ਼ੀਰਵਾਦ ਦਿੱਤਾ। ਮੈਂ ਗੁਰੂ ਘਰ ਦੀ ਕਮੇਟੀ ਦਾ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਦਾ ਸਵਾਗਤ ਕੀਤਾ ਔਰ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕੀਤਾ, ਕਿਉਂਕਿ ਯਾਤਰਾ ਦਾ ਮਕਸਦ ਤੁਹਾਨੂੰ ਪਤਾ ਹੈ, ਅਸੀਂ ਕੋਈ ਪੋਲੀਟੀਕਲ ਯਾਤਰਾ ਨਹੀਂ ਕੀਤੀ ਹੈ, ਨਾ ਹੀ ਸਾਡਾ ਕੋਈ ਪੋਲੀਟੀਕਲ ਮਕਸਦ ਹੈ, ਕਿਉਂਕਿ ਗੁਰੂ ਰਵਿਦਾਸ ਗੁਰੂ ਘਰ ਦੀਆਂ ਕੰਧਾਂ ਨੂੰ ਤੋੜਨਾ ਪਿੰਡ ਧੁਲੇਤੇ ਦੇ ਵਿੱਚ ਇਹ ਬਰਦਾਸ਼ਤ ਕਰਨ ਲਾਇਕ ਨਹੀਂ ਸੀ। ਇਹ ਹੰਕਾਰੀ ਹੁਕਮਰਾਨਾਂ ਦਾ ਐਕਸ਼ਨ ਬਹੁਜਨ ਸਮਾਜ ਪਾਰਟੀ ਨੇ ਇਹਦਾ ਉਸੇ ਵਕਤ ਨੋਟਿਸ ਲਿਆ ਕਿ ਕਿਆ ਕਾਰਨ ਨਾਲ ਸਾਡੀਆਂ ਗੁਰੂ ਘਰ ਦੀਆਂ ਕੰਧਾਂ ਤੋੜੀਆਂ ਔਰ ਜਿਹੜੀਆਂ ਸਾਡੀਆਂ ਧੀਆਂ ਨੇ, ਭੈਣਾਂ ਨੇ, ਮਾਵਾਂ ਨੇ ਵਿਰੋਧ ਕੀਤਾ, ਨੌਜਵਾਨਾਂ ਬਜ਼ੁਰਗਾਂ ਦੇ ਨਾਲ ਨਾਲ ਉਹਨਾਂ ਕੁੜੀਆਂ ਨੂੰ ਔਰ ਸਾਡੀਆਂ ਮਾਵਾਂ ਸਮਾਨ ਔਰਤਾਂ ਨੂੰ ਚੁੱਕ ਕੇ ਪੁਲਿਸ ਲੈ ਗਈ। ਕਸੂਰ ਕਿਆ ਸੀ? ਅਸੀਂ ਇਹ ਪੁੱਛਿਆ ਕਿ ਲੌਜਿਕ ਕਿਆ ਹੈ ਗੁਰੂ ਘਰ ਨੂੰ ਤੋੜਨੇ ਦਾ, ਅੱਜ ਤੱਕ ਨਹੀਂ ਦੱਸ ਸਕੇ। ਤੁਸੀਂ ਗੁਰੂ ਰਵਿਦਾਸ ਸਭਾ ਹੈ, ਮੇਰੀ ਤੁਹਾਨੂੰ ਬੇਨਤੀ ਹੈ ਕਿ ਗੁਰੂ ਰਵਿਦਾਸ ਸਭਾਵਾਂ ਗੁਰੂ ਘਰ ਬਣਾਉਂਦੀਆਂ, ਕਿਆ ਅਸੀਂ ਇਹ ਬਰਦਾਸ਼ਤ ਕਰ ਸਕਦੇ ਕਿ ਜਿਹੜਾ ਮਰਜ਼ੀ ਹੁਕਮਰਾਨ ਜੇਸੀਬੀ ਲਿਆਵੇ, ਗੁਰੂ ਘਰ ਤੋੜ ਕੇ ਰਾਹ ਪਵੇ? ਤੋ ਜਦ ਅਸੀਂ ਦੇਖਿਆ ਕਿ ਇਹਦੇ ਤੇ ਕਾਂਗਰਸ ਦੇ ਪ੍ਰਧਾਨ ਨੇ ਇੱਕ ਮਹੀਨੇ 'ਚ ਵੀ ਕੰਡੈਮ ਨਹੀਂ ਕੀਤਾ, ਬੀਜੇਪੀ ਦੇ ਪ੍ਰਧਾਨ ਨੇ ਕੰਡੈਮ ਨਹੀਂ ਕੀਤਾ, ਅਕਾਲੀ ਦਲ ਦੇ ਪ੍ਰਧਾਨ ਨੇ ਕੰਡੈਮ ਨਹੀਂ ਕੀਤਾ, ਐਸਜੀਪੀਸੀ ਦੇ ਪ੍ਰਧਾਨ ਨੇ ਕੰਡੈਮ ਨਹੀਂ ਕੀਤਾ, ਗੁਰੂ ਗ੍ਰੰਥ ਸਾਹਿਬ ਤੇ ਗੁਰੂ ਰਵਿਦਾਸ ਜੀ ਦੀ ਬਾਣੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਕੰਡੈਮ ਨਹੀਂ ਕੀਤਾ। ਤੋ ਅਸੀਂ ਇਹ ਸੋਚਿਆ ਕਿ ਗੁਰੂ ਰਵਿਦਾਸ ਜੀ ਦੇ ਘਰ ਨੂੰ ਤੋੜ ਦੇਣ ਤੋਂ ਬਾਅਦ ਕੋਈ ਰਾਜਨੀਤਿਕ ਦਲ ਬੋਲਣ ਨੂੰ ਤਿਆਰ ਨਹੀਂ, ਕੋਈ ਧਾਰਮਿਕ ਸੰਸਥਾ ਬੋਲਣ ਨੂੰ ਤਿਆਰ ਨਹੀਂ। ਫਿਰ ਅਸੀਂ ਫੈਸਲਾ ਕੀਤਾ ਕਿ ਸ਼੍ਰੀ ਗੁਰੂ ਰਵਿਦਾਸ ਜੀ ਕੇ ਸਨਮਾਨ ਮੇਂ ਬੀਐਸਪੀ ਮੈਦਾਨ। ਅਸੀਂ ਕਿਹਾ ਕਿ ਇੱਕ ਇੰਚ ਜਗ੍ਹਾ ਨਹੀਂ ਛੱਡਣੀ, ਉੱਥੇ ਹੀ ਬਣਾਵਾਂਗੇ। ਔਰ ਮੈਂ ਕਿਹਾ ਕਿ ਜੰਗ ਜਦੋਂ ਬਾਦਸ਼ਾਹ ਔਰ ਪਾਤਸ਼ਾਹ ਚ ਹੋਵੇ, ਬਾਦਸ਼ਾਹ ਕਿੰਨਾ ਹੰਕਾਰੀ ਹੋਵੇ, ਕਿੰਨੀਆਂ ਤੋਪਾਂ, ਫੌਜਾਂ, ਪਰਮਾਣੂ ਬੰਬ ਉਹਦੇ ਕੋਲ ਹੋਣ, ਅੰਤਮ ਜਿੱਤ ਪਾਤਸ਼ਾਹ ਦੀ ਹੁੰਦੀ ਆ। ਇਹ ਯਾਤਰਾ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਅਜੇ ਬੰਗਾ ਪਹੁੰਚੀ ਸੀ ਕਿ ਬੰਗਾ ਸਾਨੂੰ ਮਤਾ ਪਹੁੰਚ ਗਿਆ ਕਿ ਗੁਰੂ ਘਰ ਦੀ ਚਾਰ ਦੀਵਾਰੀ ਉਸੇ ਜਗ੍ਹਾ ਤੇ ਬਣਨ ਲਈ ਬਵੰਜਾ ਰਾਜਿਆਂ ਦੇ ਪੰਜਾਬ ਦੀ ਸਰਕਾਰ ਝੁਕ ਗਈ। ਮੇਰੇ ਸਾਥੀਆਂ ਨੇ ਦੱਸਿਆ ਕਿ ਸਰਕਾਰ ਨੇ ਮਤਾ ਪਾਤਾ। ਮੈਂ ਕਿਹਾ ਮਤੇ ਸਰਕਾਰਾਂ ਨੇ ਪਾਣੇ ਹੁੰਦੇ ਆ ਤੇ ਸਾਡਾ ਕੰਮ ਤਾਂ ਸਰਕਾਰਾਂ ਨੂੰ ਲੰਮੇ ਪਾਉਣ ਦਾ ਹੁੰਦਾ, ਅਸੀਂ ਲੰਮੀ ਪਾਤੀ ਸਰਕਾਰ। ਤੁਹਾਡੀ ਜਿੱਤ ਹੋਈ ਹੈ, ਗੁਰੂ ਰਵਿਦਾਸ ਸਭਾ ਦੀ ਜਿੱਤ ਹੋਈ ਹੈ, ਇਹ ਗੁਰੂ ਰਵਿਦਾਸ ਦੀਆਂ ਸੰਗਤਾਂ ਦੀ ਜਿੱਤ ਹੈ, ਸੰਤਾਂ ਦੇ ਆਸ਼ੀਰਵਾਦ ਦੀ ਜਿੱਤ ਹੈ, ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਦੀ, ਜਿਹੜਿਆਂ ਨੂੰ ਪੁਲਿਸ ਉਸ ਵੇਲੇ ਡਿਟੇਨ ਕੀਤਾ ਔਰ ਐਦਾਂ ਦੇ ਯੋਧੇ ਜਿਨ੍ਹਾਂ ਨੇ ਆ ਕੇ ਥਾਣਿਆਂ ਦੇ ਮੋਹਰੇ ਖੜ ਕੇ ਲੜਾਈ ਲੜੀ, ਬੀਐਸਪੀ ਦੇ ਵਰਕਰਾਂ ਦੇ ਬਹਾਏ ਹੋਏ ਖੂਨ ਔਰ ਪਸੀਨੇ ਦੀ ਜਿੱਤ ਹੈ। ਮੈਂ ਸੰਗਤਾਂ ਦਾ, ਸੰਤਾਂ ਦਾ, ਗੁਰੂ ਰਵਿਦਾਸ ਸਭਾਵਾਂ ਦਾ, ਡਾਕਟਰ ਅੰਬੇਡਕਰ ਸਭਾਵਾਂ ਦਾ, ਭਗਵਾਨ ਵਾਲਮੀਕ ਸਭਾਵਾਂ ਦਾ, ਬਸਪਾ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਆਪਣੀ ਜਥਾ ਸ਼ਕਤੀ ਯੋਗਦਾਨ ਪਾ ਕੇ ਹੁਕਮਰਾਨ, ਹੰਕਾਰੀ ਹੁਕਮਰਾਨ ਨਾਲ ਮੱਥਾ ਲਾਇਆ। ਮੈਂ ਕਈ ਵਾਰੀ ਕਿਹਾ ਭਈ ਮੱਥਾ ਟੇਕਣ ਵਾਲੇ ਤਾਂ ਬਹੁਤ ਪੈਦਾ ਹੋ ਗਏ ਗੁਰੂ ਨੂੰ, ਪਰ ਗੁਰੂ ਦੇ ਸਨਮਾਨ ਲਈ ਮੱਥਾ ਟੇਕਣ ਵਾਲੇ ਅਗਰ ਪੈਦਾ ਕੀਤੇ ਤਾਂ ਉਹ ਸਾਹਿਬ ਕਾਂਸ਼ੀ ਰਾਮ ਨੇ ਪੈਦਾ ਕੀਤੇ। ਔਰ ਨੌਂ ਤਰੀਕ ਨੂੰ ਉਹਨਾਂ ਦਾ ਪਰਿਨਿਰਵਾਣ ਦਿਵਸ ਇਸੇ ਧਰਤੀ ਤੇ ਮਨਾਉਣਾ, ਉਹ ਇਸ ਦੇਸ਼ ਦੀ ਰਾਜਨੀਤੀ ਦੇ ਸੰਤ ਆ। ਮੇਰੀ ਸਾਰੀ ਸਭਾ ਨੂੰ ਬੇਨਤੀ ਹੈ ਕਿ ਜ਼ਰੂਰ ਉਸ ਦਿਨ ਆ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਵੇ। ਇਸ ਜਿੱਤ ਲਈ ਤੁਹਾਨੂੰ ਮੁਬਾਰਕਬਾਦ। ਲੇਕਿਨ ਫਿਰ ਵੀ ਅਸੀਂ ਸਤਰਕ ਹਾਂ, ਸਾਵਧਾਨ ਹਾਂ, ਕਿਉਂਕਿ ਮਤੇ ਪਾ ਕੇ ਕਈ ਵਾਰ ਸਰਕਾਰਾਂ ਪਲਟ ਜਾਂਦੀਆਂ, ਬਦਲ ਜਾਂਦੀਆਂ, ਪਰ ਗੁਰੂ ਰਵਿਦਾਸ ਦੀਆਂ ਸੰਗਤਾਂ ਜਿਸ ਹਿੰਮਤ ਔਰ ਜਨੂੰਨ ਨਾਲ ਉੱਠੀਆਂ, ਅੱਜ ਹਜ਼ਾਰਾਂ ਦੀ ਗਿਣਤੀ 'ਚ ਗੱਡੀਆਂ ਸ਼ਾਮਲ ਹੋਈਆਂ ਇਸ ਯਾਤਰਾ ਦੇ ਵਿੱਚ। ਮੈਨੂੰ ਲੱਗਦਾ ਨਹੀਂ ਕਿ ਸਰਕਾਰ ਹੁਣ ਦੁਬਾਰਾ ਇਹ ਗਲਤੀ ਕਰੂਗੀ ਔਰ ਨੌਂ ਅਕਤੂਬਰ ਤੋਂ ਪਹਿਲਾਂ ਉਸੇ ਜਗ੍ਹਾ ਤੇ ਚਾਰ ਦੀਵਾਰੀ ਬਣ ਜਾਏ, ਗੁਰੂ ਘਰ ਉਸੇ ਤਰ੍ਹਾਂ ਤਿਆਰ ਹੋ ਜਾਏ, ਸਾਡੀ ਇਹੀ ਕਾਮਨਾ। ਬਾਕੀ ਵੀ ਜਿੱਥੇ ਇਹ ਗੁਰੂ ਰਵਿਦਾਸ ਗੁਰੂ ਘਰ ਨੂੰ ਪੰਚਾਇਤ ਘਰ ਬਣਾਉਣਾ ਚਾਹੁੰਦੇ ਆ, ਮਹੱਲਾ ਕਲੀਨਿਕਾਂ ਬਣਾਉਣਾ ਚਾਹੁੰਦੇ ਆ, ਸ਼ਰਾਬ ਦੇ ਠੇਕੇ ਬ੍ਰਾਂਚਾਂ ਖੋਲ ਕੇ ਗੁਰੂ ਘਰ ਦੇ ਆਲੇ ਦੁਆਲੇ ਬਹਿ ਗਏ ਆ, ਮੈਨੂੰ ਲੱਗਦਾ ਕਿ ਸ਼ਾਇਦ ਗੁਰੂ ਸਾਹਿਬ ਇਹਨਾਂ ਤੇ ਕਿਰਪਾ ਕਰਨਗੇ। ਇਹ ਜਿਹੜੀ ਇਹਨਾਂ ਦੀ ਮੱਤ ਮਾਰੀ ਗਈ ਹੈ, ਸ਼ਾਇਦ ਇਹਨਾਂ ਨੂੰ ਅਕਲ ਆ ਜਾਏ, ਸੁੱਧ ਆ ਜਾਏ, ਇਹ ਗੁਰੂ ਘਰਾਂ ਦੇ ਉੱਪਰ ਹਮਲੇ ਬੰਦ ਕਰ ਦੇਣ। ਸੰਤਾਂ ਨੇ, ਚਹੇੜੂ ਵਾਲਿਆਂ ਨੇ ਗੁਰੂ ਰਵਿਦਾਸ ਪਬਲਿਕ ਸਕੂਲ ਬਣਾਇਆ, ਪਰਸੋਂ ਉਹਦੇ ਤੇ ਲੈਂਡ ਮਾਫੀਆ ਕਬਜ਼ਾ ਕਰਨ ਚਲਾ ਗਿਆ। ਇਹਨਾਂ ਨੂੰ ਕੋਈ ਗੁਰੂ ਘਰ ਚੰਗਾ ਨਹੀਂ ਲੱਗਦਾ, ਇਹਨਾਂ ਨੂੰ ਗੁਰੂ ਰਵਿਦਾਸ ਸਕੂਲ ਚੰਗੇ ਨਹੀਂ ਲੱਗਦੇ। ਇਸ ਕਰਕੇ ਮੇਰੀ ਗੁਰੂ ਰਵਿਦਾਸ ਸਭਾਵਾਂ ਨੂੰ ਬੇਨਤੀ ਆ ਕਿ ਆਓ ਆਪਾਂ ਭਵਨ ਬਣਾਏ ਆ ਤੋ ਆਪਾਂ ਯਤਨ ਕਰੀਏ, ਇੱਕ ਅੰਦੋਲਨ ਵੀ ਗੁਰੂ ਦੀ ਸੋਚ ਦਾ ਬਣਾਈਏ। ਤੁਹਾਡਾ ਸਭ ਦਾ ਧੰਨਵਾਦ। ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
गुरु रविदास जी के सम्मान में
ਬੀਐਸਪੀ ਮੈਦਾਨ में,
श्री गुरु रविदास जी के सम्मान में
ਬੀਐਸਪੀ ਮੈਦਾਨ में।
ਧੰਨਵਾਦ।
ਬਾਕੀ ਸਾਰੇ ਖੁਸ਼ੀ ਰਾਮ ਜੀ ਸਰਪੰਚ, ਸਾਰੇ ਜਿੰਨੇ ਵੀ ਲੀਡਰਸ਼ਿਪ ਆ ਬੀਐਸਪੀ ਦਾ, ਅਸੀਂ ਇਹਨਾਂ ਨੂੰ ਵਧਾਈ ਦਿੰਦੇ ਆ ਵੀ ਤੁਹਾਡੇ ਜਿਹੜਾ ਸਾਰਾ ਸੰਘਰਸ਼ ਕੀਤਾ, ਉਹ ਅੱਜ ਸਰਕਾਰ ਨੇ ਜਿਹੜੀ ਝੁਕ ਗਏ, ਉਹਨਾਂ ਨੇ ਮਤਾ ਜਿਹੜਾ ਪਾਤਾ। ਅਸੀਂ ਵੀ ਕਰੀਮਪੁਰੀ ਸਾਹਿਬ ਦੋ ਵਾਰੀ ਸਰਪੰਚ ਨੂੰ ਤਾਂ ਪਿੰਡ ਦੀ ਪੰਚਾਇਤ ਨੂੰ ਅਸੀਂ ਵੀ ਸੰਪਰਕ ਕੀਤਾ ਸੀ, ਪਰ ਉਹ ਜਿਹੜਾ ਮਸਲਾ ਹੈ ਉਹ ਤੁਹਾਡੇ ਕੋਲੇ ਹੱਲ ਹੋਣਾ ਸੀਗਾ, ਕਿਉਂਕਿ ਥੋੜਾ ਜਿਹਾ ਜਿਹੜੇ ਲੱਤਾਂ ਦੇ ਭੂਤ ਨਾ, ਉਹ ਬਾਤਾਂ ਨਾਲ ਨਹੀਂ ਮੰਨਦੇ। ਅਸੀਂ ਬੜੀ ਕੋਸ਼ਿਸ਼ ਕੀਤੀ ਸੀ ਵੀ ਬਾਤਾਂ ਨਾਲ ਬਣ ਜਾਵੇ ਕੰਮ, ਲੇਕਿਨ ਉਹ ਨਹੀਂ ਬਣਿਆ। ਅਸੀਂ ਵੀ ਦੋ ਰਾਤਾਂ ਲਾਈਆਂ ਇੱਥੇ, ਮਤਲਬ ਆਪਣਾ ਜਿੰਨਾ ਵੀ ਯੋਗਦਾਨ ਪਾਇਆ ਆ, ਪਰ ਜੋ ਇਹ ਗੱਲ ਕੀਤੀ ਆ ਉਹ ਤੁਹਾਡੇ ਕੋਲੋਂ ਹੀ ਗੱਲ ਠੀਕ ਹੋਣੀ ਸੀਗੀ। ਤੁਹਾਡਾ ਅਸੀਂ ਇੱਕ ਵਾਰੀ ਫੇਰ ਫਿਲੌਰ ਦੀ ਪ੍ਰਬੰਧਕ ਕਮੇਟੀ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਹੀ ਸੰਗਤ, ਸਾਰੇ ਹੀ ਬੀਐਸਪੀ ਵਰਕਰ ਜਿਹੜੇ ਆ, ਉਹ ਇਸ ਗੱਲ ਵਧਾਈ ਦੇ ਪਾਤਰ।
ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।